Sarbjit sangrurvi ਦੀ ਕਵਿਤਾ। ਸਾਹਾਂ ਦੇ ਵਿੱਚ ਖੂਨ ਮੇਰੇ ਵਿੱਚ, ਸਾਹਾਂ ਦੇ ਵਿੱਚ ਖੂਨ ਮੇਰੇ ਵਿੱਚ ਰਚ ਗਈ ਜੇ ਤੂੰ, ਰਚ ਗਈ ਜੇ ਤੂੰ। ਮਰਦੇ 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 ਮਰ ਜਾਣਾ, ਮਰ ਜਾਣਾ। ਮਰਦੇ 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 ਮਰ ਜਾਣਾ। ਤੈਨੂੰ ਦਿਲ ਆਪਣੇ ਚੰਦਰੇ ਵਿੱਚੋਂ ਕੱਢਿਆ ਨਹੀਂ ਜਾਣਾ। ਤੈਨੂੰ ਆਪਣੇ ਦਿਲ ਚੰਦਰੇ ਵਿੱਚੋਂ, ਦਿਲ ਵਿੱਚੋਂ ਕੱਢਿਆ ਨਹੀਂ ਜਾਣਾ। ਲੱਗਦਾ ਰਹਿੰਦਾ ਡਰ ਮੈਨੂੰ, ਲੱਗਦਾ ਰਹਿੰਦਾ ਡਰ ਮੈਨੂੰ, ਕਿਤੇ ਤੇਰੀ ਆਦਤ ਨਾ ਪੈ ਜਾਵੇ, ਕਿਤੇ ਤੇਰੀ ਆਦਤ ਨਾ ਪੈ ਜਾਵੇ, ਪੈ ਜਾਵੇ। ਤੈਨੂੰ ਵਾਂਗ ਨਸ਼ਿਆਂ ਦੇ ਲੱਗਦਾ, ਲੱਗਦਾ ਛੱਡਿਆ ਨਹੀਂ ਜਾਣਾ, ਲੱਗਦਾ ਛੱਡਿਆ ਨਹੀਂ ਜਾਣਾ। ਸਾਹਾਂ ਦੇ ਵਿੱਚ ਖੂਨ ਮੇਰੇ ਵਿੱਚ ਰਚ ਗਈ ਜੇ।